ਅੰਮ੍ਰਿਤ ਛਾਡ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ ਤੇਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸ਼ਰਨ। ਗੁਰਗੱਦੀ ਤੇ ਵਿਰਾਜਮਾਨ ਚਵਰ ਛਤਰ ਤਖਤ ਦੇ ਮਾਲਕ ਹਾਜ਼ਰਾ ਹਜੂਰ ਜ਼ਾਹਰਾ ਜਹੂਰ ਸਰਬ ਕਲਾ ਭਰਪੂਰ, ਦੁਕਾਲੰ ਪ੍ਰਣਾਸੀ ਦਇਆਲੰ ਸਰੂਪੇ ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਸਾਹਿਬੇ ਕਮਾਲ ਜੁਗੋ ਜੁਗ ਅਟਲ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਤੇ ਮੁਬਾਰਕ ਗੋਦ ਅੰਦਰ ਸਜ ਬੈਠੇ ਖਾਲਸਾ ਜੀ ਅਦਬ ਦੇ ਨਾਲ ਸਾਡੀ ਵੀ ਤੇ ਤੁਹਾਡੀ ਸਾਰਿਆਂ ਦੀ ਹਾਜ਼ਰੀ ਸਤਿਗੁਰੂ ਜੀਆਂ ਦੇ ਮੁਬਾਰਕ ਚਰਨਾਂ ਦੇ ਵਿੱਚ ਲੱਗ ਜਾਵੇ। ਹਾਜ਼ਰੀ ਦਰ ਪ੍ਰਵਾਨ ਉਦੋਂ ਹੁੰਦੀ ਆ ਜਦੋਂ ਤਨ ਦੇ ਨਾਲ ਨਾਲ ਮਨ ਕਰਕੇ ਜੁੜ ਜਾਈਏ। ਸਤਿਗੁਰੂ ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਸੱਚੇ ਪਾਤਸ਼ਾਹ ਤਿਨਾਂ ਦੇ ਪਾਵਨ ਪੁਰਬ ਨੂੰ ਮਨਾ ਰਹੇ ਹੋ, ਮਹਾਰਾਜ ਜੀਆਂ ਨੂੰ ਯਾਦ ਕਰ ਰਹੇ ਹੋ। ਇੱਕ ਵਾਰ ਮਨ ਬਿਰਤੀ ਇਕਾਗਰ ਕਰਕੇ ਸਤਿਗੁਰਾਂ ਦੇ ਚਰਨਾਂ ਦਾ ਧਿਆਨ ਧਰ ਕੇ ਮੁਖ ਦੇ ਵਿੱਚੋਂ ਵਾਹਿਗੁਰੂ ਕਹਿ ਲਵਾਂਗੇ ਤੇ ਸਤਿਗੁਰੂ ਸਾਡੇ ਵਿੱਚ ਹਾਜ਼ਰ ਨਾਜ਼ਰ ਪ੍ਰਤੱਖ ਹੋ ਜਾਣਗੇ। ਖੇਡ ਪਿਆਰ ਦੀ ਆ। ਜਿੱਦਣ ਇਹਨਾਂ ਅੱਖੀਆਂ ਦੇ ਨਾਲ ਉਸ ਦਾਤਾਰ ਨੂੰ ਤੱਕਣਾ ਆ ਗਿਆ, ਉਦਣ ਸੰਗਤ ਕਰਨ ਵਿੱਚ ਆਨੰਦ ਵੱਖਰਾ ਹੋਵੇਗਾ। ਤੇ ਜਿਤਨੀ ਸੰਗਤ ਜੁੜ ਕੇ ਬੈਠੀ ਆ, ਮੈਂ ਬੇਨਤੀ ਕਰਾਂ ਕੋਈ ਵੀ ਰਸਨਾ ਵਾਂਝੀ ਨਾ ਰਹੇ। ਨੇਤਰਾਂ ਦੇ ਸਾਹਮਣੇ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਸੋਢੀ ਸੁਲਤਾਨ ਸਾਹਿਬ ਜੀ ਤਿਨਾਂ ਦੇ ਸੁੰਦਰ ਸਰੂਪ ਨੂੰ ਲੈ ਕੇ ਆਈਏ। ਮਹਾਰਾਜ ਗੁਰੂ ਰਾਮਦਾਸ ਦੇ ਸੋਹਣੇ ਚਰਨਾਂ ਤੇ ਟੇਕੋ ਜੀ ਮੱਥਾ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਨੇ ਅਪਾਰ ਬਖਸ਼ਿਸ਼ ਕਰਕੇ, ਰਹਿਮਤ ਕਰਕੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਆਪਣੀ ਪਾਵਨ ਗੋਦ ਅੰਦਰ ਬੈਠਣ ਦਾ ਸੁਹਾਵਣਾ ਸਮਾਂ, ਸੁਭਾਗੀ ਘੜੀ ਸਾਨੂੰ ਬਖਸ਼ਿਸ਼ ਕੀਤੀ ਆ। ਆਪ ਸਮੁੱਚੀਆਂ ਸੰਗਤਾਂ ਨੂੰ ਨਿਮਰਤਾ ਦੇ ਪੁੰਜ, ਪਿਆਰ ਦੇ ਮੁਜੱਸਮੇ ਸੋਢੀ ਸੁਲਤਾਨ ਦਾਤੇ ਗੁਰੂ ਰਾਮਦਾਸ ਜੀ ਦੇ ਪਾਵਨ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਮੁਬਾਰਕਾਂ ਜੀ। ਸਵੇਰ ਤੋਂ ਗੁਰੂ ਚਰਨਾਂ ਵਿੱਚ ਜੁੜ ਕੇ ਬੈਠੇ ਹੋ, ਆਪ ਜੀ ਨੇ ਹਰੀ ਜਸ kirtan ਸਰਵਣ ਕੀਤਾ ਹੈ। ਸਾਡੇ ਤੋਂ ਪਹਿਲਾਂ ਬਹੁਤ ਹੀ ਸਤਿਕਾਰਯੋਗ ਗਿਆਨੀ ਜੀ ਗਿਆਨੀ ਸੁਖਦੇਵ ਸਿੰਘ ਜੀ ਡੱਲਾ, ਉਹਨਾਂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦੇ ਪਾਵਨ ਜੀਵਨ ਦੇ ਨਾਲ ਜੋੜਿਆ।
ਗਿਆਨੀ ਜੀ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀਆਂ ਦਾ ਜਿਉਂ-ਜਿਉਂ ਜ਼ਿਕਰ ਕਰੀ ਜਾਂਦੇ ਸੀ, ਮੈਨੂੰ ਕਿਸੇ ਹੋਰ ਦਾ ਤੇ ਪਤਾ ਨਹੀਂ, ਪਰ ਜਿਹੜਾ ਜਿਹੜਾ ਉਹ ਬੋਲ ਬੋਲੀ ਜਾਂਦੇ ਸੀ, ਅੱਖਾਂ ਦੇ ਸਾਹਮਣੇ ਗੁਰੂ ਰਾਮਦਾਸ ਮਹਾਰਾਜ ਜੀਆਂ ਦਾ ਸੋਹਣਾ ਦਰਬਾਰ, ਮਹਾਰਾਜ ਦੇ ਘਰ ਦੀ ਸੋਹਣੀ ਪਰਕਰਮਾ, ਚੌਂਕੀਆਂ, ਝੰਡੇ ਬੁੰਗੇ, ਮਹਾਰਾਜ ਦੇ ਘਰ ਦਾ ਉਹ ਪਾਵਨ ਸਰੋਵਰ ਜਿੱਥੇ ਅੱਜ ਹਰ ਗੁਰੂ ਕਾ ਸਿੱਖ ਚੁੱਭਾ ਲਾ ਕੇ ਮੁਖ ਚੋਂ ਪੜ੍ਹਦਾ ਹੈ, ਰਾਮਦਾਸ ਸਰੋਵਰ ਨਾਤੇ ਸਭ ਉਤਰੇ ਪਾਪ ਕਮਾਤੇ। ਜਿਹਨੇ ਗੁਰੂ ਰਾਮਦਾਸ ਤੇ ਭਰੋਸਾ ਰੱਖ ਕੇ ਉਸ ਪਾਵਨ ਸਰੋਵਰ ਵਿੱਚ ਇਸ਼ਨਾਨ ਕੀਤਾ, ਕੋਹੜੀਆਂ ਦੇ ਕੋਹੜ ਦੂਰ ਹੋਏ, ਕੈਂਸਰ ਵਰਗੀਆਂ ਭਿਆਨਕ ਬਿਮਾਰੀਆਂ ਦਾ ਨਾਸ਼ ਹੋਇਆ, ਅੱਖਾਂ ਦੀ ਜੋਤ ਵਾਪਸ ਆ ਗਈ। ਵੇਖੋ ਖਾਲਸਾ ਜੀ, ਜਿੰਨਾ ਚਿਰ ਵਿਸ਼ਵਾਸ ਨਹੀਂ, ਭਰੋਸਾ ਨਹੀਂ, ਕੋਈ ਰਿਸ਼ਤਾ ਸਾਡਾ ਦੁਨਿਆਵੀ ਆ, ਕਿਹਦੇ ਸਿਰ ਤੇ ਟਿਕਿਆ ਹੋਇਆ? ਇੱਕ ਵਿਸ਼ਵਾਸ ਦੇ ਸਿਰ ਤੇ। ਜਿੱਥੇ ਵਿਸ਼ਵਾਸ ਹੀ ਨਹੀਂ, ਇੱਕ ਦੂਜੇ ਤੇ ਸ਼ੰਕਾ ਕਰੀ ਜਾਈਏ, ਕਿੰਤੂ ਪਰੰਤੂ ਕਰੀ ਜਾਈਏ, ਉਹ ਘਰ ਬਹੁਤਾ ਚਿਰ ਤੱਕ ਵਸਦੇ ਨਹੀਂ, ਉਹ ਟੁੱਟਦੇ ਟੁੱਟਦੇ। ਜਿੱਦਣ ਵਫਾਦਾਰੀ, ਵਿਸ਼ਵਾਸ ਤੇ ਪਿਆਰ ਸਾਨੂੰ ਇਸ ਖਸਮ ਦੇ ਨਾਲ ਕਰਨਾ ਆ ਗਿਆ, ਉਦਣ ਸਾਨੂੰ ਜ਼ਿੰਦਗੀ ਜਿਉਣ ਦੀ ਜਾਂਚ ਆ ਜੂ। ਕਿੰਨਾ ਕਿੰਨਾ ਚਿਰ ਹੋ ਗਿਆ ਜੀ ਸਾਨੂੰ ਜਪਜੀ ਸਾਹਿਬ ਪੜ੍ਹਦਿਆਂ, ਰੋਜ਼ ਪੜ੍ਹਦਿਆਂ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ
ਸੱਚ।
ਤੇ ਗੁਰੂ ਨਾਨਕ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਕੱਲਾ ਪੜ੍ਹਨਾ ਨਹੀਂ, ਮਹਾਰਾਜ ਨੂੰ ਸੁਣਨਾ ਵੀ ਆ ਵੀ ਸਤਿਗੁਰੂ ਕਹਿੰਦੇ ਕੀ ਨੇ। ਗੁਰ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆ। ਇੱਕੋ ਇੱਕ ਗੁਰੂ ਨਾਨਕ ਦਾ ਘਰ ਵਾ ਜਿਹੜਾ ਨਿਰਭਉ ਹੈ, ਨਿਰਵੈਰ ਹੈ, ਨਿਰਭਉ ਤੇ ਨਿਰਵੈਰ। ਗੁਰੂ ਨਾ ਕਿਸੇ ਨਾਲ ਕੋਈ ਵਿਰੋਧ ਰੱਖਦਾ ਹੈ, ਨਾ ਈਰਖਾ ਹੈ, ਨਾ ਗੁਰੂ ਡਰਦਾ ਤੇ ਨਾ ਗੁਰੂ ਡਰਾਉਂਦਾ ਹੈ। ਉਸ ਗਰੀਬ ਨਵਾਜ ਸ਼ਹਿਨਸ਼ਾਹ ਜੀਆਂ ਦੀ ਪਾਵਨ ਗੋਦ ਵਿੱਚ ਬੈਠੇ ਆ। ਜਿੰਨੀ ਕੁ ਮੇਰੇ ਪਰਮੇਸ਼ਰ ਨੇ ਮੈਨੂੰ ਮੱਤ ਦਿੱਤੀ, ਉਸ ਮੱਤ ਮੁਤਾਬਕ ਕੁਝ ਕਹਿਣ ਦਾ ਯਤਨ ਕਰਾਂ, ਕਿਉਂਕਿ ਮੇਰੀ ਚੁੰਝ ਬਹੁਤ ਛੋਟੀ ਜਿਹੀ ਆ। ਪਰ ਸਤਿਗੁਰਾਂ ਦੇ ਚਰਨਾਂ ਵਿੱਚ ਅਰਦਾਸ ਕਰੀਏ, ਮਹਾਰਾਜ ਪਾਤਸ਼ਾਹ, ਜਿਵੇਂ ਤੁਸੀਂ ਤਰੁੱਠ ਕੇ ਗੂੰਗੇ ਬਹਿਰੇ ਦੇ ਸਿਰ ਤੇ ਛਟੀ ਰੱਖ ਕੇ ਉਹਦੇ ਕੋਲੋਂ ਗੀਤਾ ਦੇ ਅਰਥ ਕਰਵਾਏ ਸੀ, ਸਤਿਗੁਰੂ ਹਮ ਅਵਗੁਣ ਭਰੇ ਇੱਕ ਗੁਣ ਨਾਹੀ, ਕਿਰਪਾ ਕਰ ਦਿਓ, ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਮਹਾਰਾਜ ਸੱਚੇ ਪਾਤਸ਼ਾਹ ਬੁਲਾਇਆ ਬੋਲੀ ਤੇਰਾ, ਤੂੰ ਸਾਹਿਬ ਗੁਣੀ ਗਹੇਰਾ। ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਤੇ ਢਾਡੀਆਂ ਦੇ ਵਿਚੋਲੇ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਤੋਂ ਮੈਂ ਆਗਿਆ ਲਵਾਂ, ਕੋਈ ਰਸਨਾ ਵਾਂਢੀ ਨਾ ਰਹੇ। ਬੁਲੰਦ ਆਵਾਜ਼ ਵਿੱਚ ਗੱਜ ਕੇ ਆਖੋ ਜੀ, ਨਾਨਕ ਨਾਮ
ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਭਲਾ।